ਭਰਾ ਖੜੇ ਨੇ, ਸਾਡੇ ਨਾਲ ਦੇ ਪਿੰਡ ਯਾਤਰੀ ਤੋਂ ਨੇ ਤੇ ਇਹ ਵੀਰ ਹੁਣ ਥਾਣਾ ਕੋਟ ਫੱਤਾ ਜਾ ਰਹੇ ਸੀਗੇ ਇੱਕ ਦੁਖੀ ਹੋ ਕੇ। ਕਿਸਾਨ ਅੱਜ ਦੇ ਟਾਈਮ ਆਪਦੀ ਖੇਤੀ ਵੀ ਜਿਹੜੀ ਚੈਨ ਨਾਲ ਨਹੀਂ ਕਰ ਸਕਦਾ, ਆਹ ਹਾਲਾਤ ਹੋਏ ਪਏ ਨੇ। ਪਹਿਲਾਂ ਤਾਂ ਪਰਸੋਂ ਦੀ ਰਾਤ ਸਾਡੇ ਨਗਰ ਭਾਈ ਬਖਤੌਰ ਦੇ ਵਿੱਚੋਂ ਪੱਚੀ ਛੱਬੀ ਮੋਟਰਾਂ ਤੋਂ ਲਗਾਤਾਰ ਤਾਰਾਂ ਲਾ ਕੇ ਜਿਹੜੇ ਚੋਰ ਲੈ ਗਏ ਨੇ ਤੇ ਪ੍ਰਸ਼ਾਸਨ ਦੇ ਕੰਨ ਤੱਕ ਹਜੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਸਾਡੇ ਪਿੰਡ ਦੇ ਲੋਕਾਂ ਨੇ ਵੀ ਜਿਹੜੀਆਂ ਪ੍ਰਸ਼ਾਸਨ ਨੂੰ ਰਿਪੋਰਟ ਲਿਖਾ ਚੁੱਕੇ ਨੇ ਵੀ ਇਹ ਚੋਰ ਫੜੋ ਜੀ। ਹੁਣ ਪਿੰਡ ਯਾਤਰੀ ਦੇ ਸਾਰੇ ਹੀ ਅ, ਕਿਸਾਨ ਵੀਰ ਜਿੰਨੇ ਵੀ ਅ, ਅ, ਨਾਲ ਖੜੇ ਨੇ ਮੇਰੇ ਭਰਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਵੀ ਇਸ ਗੱਲ ਤੋਂ ਦੁਖੀ ਨੇ ਕਿ ਰਾਤ ਉੱਨੀ ਮੋਟਰਾਂ ਜੀ, ਉੱਨੀ ਮੋਟਰਾਂ ਦੀਆਂ ਤਾਰਾਂ ਲਾ ਕੇ ਚੋਰ ਆ ਜਿਹੜੇ ਉਹ ਰਫੂ ਚੱਕਰ ਹੋ ਗਏ ਆ।
ਉੱਨੀ ਉੱਨੀ
ਕਿਸੇ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ ਕੋਈ ਇਹਨਾਂ ਚੋਰਾਂ ਦਾ, ਕਿਉਂਕਿ ਇਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਹੁਣ ਇਹ ਲੋਕ ਦੁਖੀ ਹੋ ਕੇ ਥਾਣੇ ਜਾ ਰਹੇ ਨੇ ਆਪਦੀ ਗੁਹਾਰ ਲਾਉਣ ਕਿ ਜੀ ਅਸੀਂ ਜੇ ਕੱਲ ਨੂੰ ਕੋਈ ਇਹਨਾਂ ਦਾ ਚੋਰ ਸਾਡੇ ਕੋਲੋਂ ਇੱਥੇ ਫੜਿਆ ਜਾਂਦਾ, ਖੇਤਾਂ ਦੇ ਵਿੱਚ ਕਿਸੇ ਦੀ ਕੁੱਟਮਾਰ ਹੁੰਦੀ ਆ, ਤਾਂ ਉਲਟਾ ਉਹ ਤਾਂ ਸਾਡੇ ਤੇ ਪਰਚੇ ਹੋ ਜਾਣਗੇ। ਕਿਉਂ ਨਾ ਪ੍ਰਸ਼ਾਸਨ ਇਹਨਾਂ ਚੋਰਾਂ ਨੂੰ ਉਦੋਂ ਪਹਿਲਾਂ ਫੜ ਲੇ, ਜਿੱਥੇ ਇਹ ਤਾਰਾਂ ਵੇਚਦੇ ਨੇ, ਜਿੱਥੇ ਇਹ ਲਿਜਾ ਕੇ ਸਮਾਨ ਵੇਚਦੇ ਨੇ। ਕੋਈ ਇਹ ਤਾਂ ਹੈ ਨਹੀਂ ਇੱਥੋਂ ਚੱਕ ਕੇ ਇਹ ਦਿੱਲੀ ਵੇਚਦੇ ਆ, ਇੱਥੇ ਨੇੜੇ ਤੇੜੇ ਹੀ ਕੋਈ ਕਬਾੜੀਆ ਜਾਂ ਕੋਈ ਇਹੋ ਜਿਹਾ ਬੰਦਾ ਜਿਹੜਾ ਇਹ ਤੋਂ ਤਾਰਾਂ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਇੱਥੇ ਹੀ ਲੈ ਰਿਹਾ। ਅਹ ਬਾਈ ਉੱਨੀ ਤਾਰਾਂ ਚੋਰੀ ਹੋ ਗਈਆਂ ਉਦੋਂ ਪਹਿਲਾਂ ਵੀ ਹੋਈਆਂ ਕਦੇ?
ਉੱਨੀ ਉੱਨੀ ਹੋਊਗਾ ਜੀ। ਉਦੋਂ ਪਹਿਲਾਂ ਆਉਂਗਾ ਜੀ ਪੰਦਰਾਂ, ਫਿਰ ਸੋਲਰਾਂ ਆਉਂਗਾ ਜੀ।
ਸੋ ਭਰਾਵੋ
ਤਕਰੀਬਨ ਤੇਰਾਂ ਪਹਿਲਾਂ ਆਉਂਗਾ ਸੀਗਾ ਜੀ। ਪੰਜਾਹ ਮੋਟਰਾਂ ਦੀ ਚੋਰੀ ਹੋ ਗਈ ਸਾਡੇ।
ਰੋਜ਼-ਰੋਜ਼ ਅ, ਬੰਦਾ ਤਾਰਾਂ ਵੀ ਕਿੱਥੋਂ ਬਦਲੂਗਾ ਬਾਈ? ਰੋਜ਼ ਸਾਡੇ ਤਾਂ ਕਈ ਮੋਟਰਾਂ ਤਾਂ ਇਹੋ ਜੀਆਂ ਜਿਨ੍ਹਾਂ ਨੂੰ ਹਜੇ ਮਹੀਨਾ ਹੋਇਆ ਸੀ ਤਾਰਾਂ ਨਵੀਆਂ ਪਾਈਆਂ ਨੂੰ, ਉਦੋਂ ਪਹਿਲਾਂ ਵੀ ਲਾ ਕੇ ਲੈ ਕੇ ਗਏ ਸੀ।
ਇਹੀ ਹਾਲਾਤ ਸਾਡੇ।
ਸੋ ਇਹੀ ਹਾਲਾਤ ਤੁਹਾਡੇ ਪਿੰਡ ਯਾਤਰੀ ਦੇ ਨੇ। ਸੋ ਪ੍ਰਸ਼ਾਸਨ ਤੱਕ ਸਾਡੀ ਵੀਡੀਓ ਪਹੁੰਚਦੀ ਕਰਤੀ ਜਾਵੇ ਤੇ ਪ੍ਰਸ਼ਾਸਨ ਨੂੰ ਅਸੀਂ ਜਿਹੜਾ ਜਾ ਕੇ ਇਹ ਰਿਪੋਰਟ ਲਿਖਾਉਣੇ ਆ, ਜੇ ਕੋਈ ਸਾਡੀ ਬਣਦੀ ਕਾਰਵਾਈ ਸਾਡੀਆਂ ਰਿਪੋਰਟਾਂ ਤੇ ਨਹੀਂ ਹੁੰਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੋਈ ਆਪਦੇ ਵੱਲੋਂ ਕੋਈ ਰੋਸ ਪ੍ਰਦਰਸ਼ਨ ਕਰਾਂਗੇ। ਫਿਰ ਸਾਨੂੰ ਮਾੜਾ ਨਾ ਕਹਿਣ ਵੀ ਕਿਸਾਨ ਸੜਕਾਂ ਰੋਕਦੇ ਨੇ, ਆਹ ਕਰਦੇ ਨੇ। ਫਿਰ ਸਾਡੇ ਕੋਲੇ ਕੋਈ ਹੱਲ ਹੈ ਨਹੀਂਗਾ। ਜੇ ਸਾਡੀਆਂ ਤਾਰਾਂ ਨਹੀਂ ਸੇਫ, ਸਾਡੇ ਖੇਤਾਂ ਦੇ ਵਿੱਚ ਮੋਟਰਾਂ ਨਹੀਂ ਸੇਫ, ਕੱਲਾ ਬੰਦਾ ਅੱਜ ਦੇ ਟਾਈਮ ਰਾਤ ਨੂੰ ਡਰਦਾ ਪਾਣੀ ਨਹੀਂ ਲਾਉਣ ਜਾਂਦਾ। ਆਹ ਹਾਲਾਤ ਹੋਏ ਪਏ ਨੇ ਸਾਡੇ ਪਿੰਡਾਂ ਦੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਪ੍ਰਸ਼ਾਸਨ ਤੱਕ ਪਹੁੰਚਦੀ ਕਰਿਓ ਤਾਂ ਕਿ ਸਾਨੂੰ ਇਨਸਾਫ ਮਿਲੇ, ਇਸ ਗੱਲ ਦਾ ਇਨਸਾਫ ਕਿ ਅਸੀਂ ਇਕੱਲੇ ਖੇਤਾਂ ਨੂੰ ਜਾ ਸਕੀਏ। ਹੁਣ ਅਸੀਂ ਡਰਦੇ ਰਾਤ ਨੂੰ ਇਕੱਲੇ ਖੇਤਾਂ ਨੂੰ ਨਹੀਂ ਜਾਂਦੇ, ਤਾਰਾਂ ਕਹੀਆਂ ਜਿੰਦੇ ਕੁਝ ਵੀ ਨਹੀਂ ਛੱਡਦੇ ਇਹ ਚੋਰ। ਸੋ ਚੋਰ ਫੜਨੀ ਕੋਈ ਵੱਡੀ ਗੱਲ ਨਹੀਂ ਹੈਗੀ। ਅਜੇ ਇਹ ਆਪਦੀ ਆਈ ਤੇ ਆਉਣ ਤਾਂ ਇੱਕ ਦਿਨ ਦੇ ਵਿੱਚ ਚੋਰ ਫੜ ਸਕਦੇ ਆ ਵੀ ਚੋਰ ਕੌਣ ਆ, ਕਿੱਥੇ ਵਿਕਦਾ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਜੀ। ਸਾਡੀ ਇਹੋ ਹੀ ਬੇਨਤੀ ਆ ਲਾਸਟ ਦੇ ਵਿੱਚ ਕਿ ਕਿਰਪਾ ਕਰਕੇ ਸਾਨੂੰ ਜਿਹੜਾ ਬਣਦਾ ਉਹ ਇਨਸਾਫ ਕਿਸਾਨਾਂ ਨੂੰ ਦਵਾਇਆ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।